ਇਹ ਬੜੀ ਚਿੰਤਾਜਨਕ ਵਿਸ਼ਾ ਹੈ। ਇਹ ਅੱਜ ਦਾ ਨਹੀਂ, ਇਹ ਜਿਹੜਾ ਹੈਗਾ ਪ੍ਰਕਰਨ ਬਹੁਤ ਪੁਰਾਣਾ ਹੈ। ਪੰਜਾਬ ਜਿਸ ਵੇਲੇ ਸੜ ਰਿਹਾ ਸੀ, ਉਸ ਵੇਲੇ ਇੱਥੇ ਇੱਕ ਖਲਨਾਇਕ ਪੈਦਾ ਹੋਇਆ ਸੀ, ਜਿਹੜਾ ਨੀਲੇ ਨਿਹੰਗਾਂ ਵਾਲੇ ਬਾਣੇ ਦੇ ਵਿੱਚ ਸੀ। ਬਦਕਿਸਮਤੀ ਇਹ ਕਿ ਉਹੋ ਜਿਹੇ ਖਲਨਾਇਕਾਂ ਨੂੰ ਜਿਹੜੀ ਹੈ ਸਟੇਟ ਦੀ ਪੁਲਿਸ ਨੇ ਨਾ ਸਿਰਫ ਪ੍ਰੋਟੈਕਸ਼ਨ ਦਿੱਤੀ, ਸਗੋਂ ਉਹਨਾਂ ਨੂੰ ਹਥਿਆਰ ਦਿੱਤੇ ਸੀ ਤੇ ਹਥਿਆਰ ਲੈ ਕੇ ਉਹਨਾਂ ਦੇ ਨਾਲ ਦੇ ਲੋਕ ਜਿਹੜੇ ਸੀਗੇ, ਜਿਨ੍ਹਾਂ ਦੇ ਨੀਲੇ ਬਾਣੇ ਪਾਏ ਹੁੰਦੇ ਸੀ, ਐਸਐਲਆਰਾਂ ਲੈ ਕੇ ਉਹ ਚੰਡੀਗੜ੍ਹ ਵਰਗੇ ਸ਼ਹਿਰਾਂ ਦੇ ਵਿੱਚ ਘੁੰਮਦੇ ਹੁੰਦੇ ਸੀ। ਤੇ ਉਸ ਖਲਨਾਇਕ ਦਾ ਨਾਂ ਸੀ ਜੀਤਾ ਪੂਲਾ। ਹੁਣ ਉਦੋਂ ਤੋਂ ਲੈ ਕੇ ਤੁਸੀਂ ਦੇਖੋ ਸਿਲਸਿਲਾ ਕਿ ਇਹ ਜਿਹੜੇ ਇਸ ਕਿਸਮ ਦੇ ਸਮਾਜ ਵਿਰੋਧੀ ਤੱਤ ਹੈ, ਉਹਨਾਂ ਨੂੰ ਕਦੇ ਕਿਸੇ ਨੇ ਕਾਬੂ ਕਰਨ ਦੀ ਜਾਂ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਹੈ? ਮੇਰੇ ਖਿਆਲ ਮੁਤਾਬਕ ਨਹੀਂ। ਪਿਛਲੇ ਦਿਨਾਂ ਦੇ ਵਿੱਚ ਅਕਾਲੀ ਦਲ ਦਾ ਜਾਂ ਸਿੱਖ ਪੋਲਿਟਿਕਸ ਦੇ ਵਿੱਚ ਉਹਨਾਂ ਦੀ ਧਾਰਮਿਕ ਤੇ ਰਾਜਨੀਤਿਕ ਕੁਝ ਗੜਬੜ ਸ਼ੁਰੂ ਹੋਈ ਸੀ। ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਨੂੰ ਇੱਕ ਹੁਕਮਨਾਮਾ ਜਾਰੀ ਹੋਇਆ ਸੀ। ਉਸ ਹੁਕਮਨਾਮੇ ਦਾ ਜਿਹੜਾ ਧਾਰਮਿਕ ਪੱਖ ਸੀ, ਉਹਦੀ ਪੂਰਤੀ ਭਾਵੇਂ ਕਰਤੀ ਸੀ, ਲੇਕਿਨ ਪੋਲੀਟੀਕਲ ਪੱਖ ਨੂੰ ਲੈ ਕੇ ਥੋੜਾ ਝਗੜਾ ਹੋ ਗਿਆ ਸੀ, ਕਿਉਂਕਿ ਅਕਾਲੀ ਦਲ ਦੀ ਜਿਹੜੀ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲੀ ਧਿਰ ਹੈ, ਉਹ ਇਹ ਗੱਲ ਕਹਿੰਦੇ ਸੀ ਕਿ ਜਿਹੜੇ ਸਿੰਘ ਸਾਹਿਬਾਨ ਹੈ, ਇਹਨਾਂ ਦਾ ਕੰਮ ਧਰਮ ਕਰਮ ਤੱਕ ਹੈ। ਇਹ ਰਾਜਨੀਤਿਕ ਤੌਰ ਦੇ ਉੱਤੇ ਜੇ ਦਿਸ਼ਾ ਨਿਰਦੇਸ਼ ਦੇਣਗੇ, ਇਹ ਠੀਕ ਨਹੀਂ। ਚਲੋ, ਉਹਨਾਂ ਨੇ ਆਪਣੀ ਜਿਹੜੀ ਹੈਗੀ ਹੈ ਮੈਂਬਰਸ਼ਿਪ ਕੀਤੀ ਤੇ ਉਹ ਆਪਣੀ ਭਰਤੀ ਕਰਨ ਲੱਗੇ ਤੇ ਕਲੇਸ਼ ਜ਼ਿਆਦਾ ਵੱਧ ਗਿਆ ਸੀ, ਕਿਉਂਕਿ ਆਪਾਂ ਇਹ ਜਾਣਦੇ ਹਾਂ ਕਿ ਜਿਹੜਾ 2 ਦਸੰਬਰ ਦਾ ਹੁਕਮਨਾਮਾ ਆਇਆ ਸੀ, ਵੇਖਣ ਨੂੰ ਭਾਵੇਂ ਪੰਜ ਸਿੰਘ ਸਾਹਿਬਾਨ ਸੀ, ਤਿੰਨ ਪੰਜਾਬ ਵਾਲੇ, ਗਿਆਨੀ ਰਘਵੀਰ ਸਿੰਘ, ਗਿਆਨੀ ਸੁਲਤਾਨ ਸਿੰਘ ਤੇ ਗਿਆਨੀ ਹਰਪ੍ਰੀਤ ਸਿੰਘ। ਦੋ ਜਿਹੜੇ ਹੈਗੇ ਆ, ਉਹਨਾਂ ਨੇ ਉਹ ਕਰ ਲਏ ਸੀ ਦਰਬਾਰ ਸਾਹਿਬ ਚੋਂ ਗ੍ਰੰਥੀ ਸਿੰਘ ਲੈ ਕੇ ਤੇ ਪੰਜ ਪੂਰੇ ਕਰ ਲਏ ਸੀ। ਇਹਦੇ ਵਿੱਚ ਸਭ ਤੋਂ ਜ਼ਿਆਦਾ ਜੇ ਆਪਾਂ ਦੇਖੀਏ ਤਾਂ ਲਾਈਮਲਾਈਟ ਦੇ ਵਿੱਚ ਜਿਹੜੇ ਆਏ ਸੀ, ਜਿਹੜੇ ਚਮਕੇ ਸੀ ਸਵਾਰ ਕੇ, ਉਹ ਸੀ ਗਿਆਨੀ ਹਰਪ੍ਰੀਤ ਸਿੰਘ। ਔਰ ਗਿਆਨੀ ਹਰਪ੍ਰੀਤ ਸਿੰਘ ਤੇ ਵਿਰਸਾ ਸਿੰਘ ਵਲਟੋਹੇ ਦੀ ਤੂੰ ਤੂੰ ਮੈਂ ਮੈਂ ਵੀ ਹੋਈ ਸੀ ਅੰਦਰ। ਉਹ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਅਕਾਲੀ ਦਲ ਦੇ ਨਿਸ਼ਾਨੇ ਤੇ ਆ ਗਏ ਔਰ ਉਹਨਾਂ ਨੇ ਉਹਨਾਂ ਦੇ ਕੁਝ ਜਿਹੜੇ ਹੈਗੇ ਆ ਘਰੇਲੂ ਮਾਮਲਿਆਂ ਨੂੰ ਵੀ ਉਠਾਇਆ ਤੇ ਵਗੈਰਾ ਵਗੈਰਾ। ਫਿਰ ਇੱਕ ਸਟੇਜ ਇਹ ਆ ਗਈ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਉਹਨਾਂ ਦੀਆਂ ਜਿਹੜੀਆਂ ਪੁਰਾਣਾ ਕੋਈ ਲੈ ਲੂ ਕੇ ਇੱਕ ਚਾਰਜ ਸ਼ੀਟ ਦੇ ਕੇ ਉਹਨਾਂ ਦੇ ਖਿਲਾਫ ਦੋਸ਼ ਪੱਤਰ ਜਾ ਕੇ ਉਹਨਾਂ ਦੀਆਂ ਸੇਵਾਵਾਂ ਬਰਤਰਫ ਕਰਤੀਆਂ ਸੀ। ਜਦੋਂ ਬਰਤਰਫ ਕਰਤੀਆਂ ਤੇ ਗਿਆਨੀ ਰਘਵੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਹੋਰਾਂ ਨੂੰ ਵੀ ਜਿਹੜਾ ਹੈ ਉਹਨਾਂ ਦੇ ਪੁਰਾਣੇ ਜਿਹੜੇ ਅਹੁਦੇ ਉੱਥੇ ਭੇਜਤਾ ਦਰਬਾਰ ਸਾਹਿਬ ਦੇ ਵਿੱਚ। ਮੁੱਖ ਗ੍ਰੰਥੀ ਗਿਆਨੀ ਰਘਵੀਰ ਸਿੰਘ ਹੋਰੀ ਹੋ ਗਏ ਤੇ ਸੁਲਤਾਨ ਸਿੰਘ ਹੋਰੀ ਆਪਣੀ ਦੂਜੀ ਪੋਸਟ ਤੇ ਆ ਗਏ। ਤੇ ਤੁਸੀਂ ਫਿਰ ਉਸ ਵੇਲੇ ਦੇਖਿਆ ਹੋਣਾ, ਉਦੋਂ ਇੱਕ ਝਗੜਾ ਚੱਲਿਆ ਕਿ ਜੀ ਇਹਨਾਂ ਨੂੰ ਹੀ ਬਹਾਲ ਕੀਤਾ ਜਾਵੇ।
ਜੀ, ਬਿਲਕੁਲ ਚੱਲਿਆ।
ਤੇ ਜਿਹੜੇ ਬੰਦੇ ਉਸ ਨੂੰ ਲੀਡ ਕਰਨ ਵਾਲੇ ਸੀ, ਉਹਨਾਂ ਦੀ ਅਗਵਾਈ ਕਰ ਰਹੇ ਸੀ ਬਾਬਾ ਹਰਨਾਮ ਸਿੰਘ ਧੁੰਮਾ ਦਮਦਮੀ ਟਕਸਾਲ ਵਾਲੇ, ਲੇਕਿਨ ਨਾਲ ਉਹਨਾਂ ਦੀ ਜਿਹੜੀਆਂ ਧਿਰਾਂ ਸੀ, ਉਹ ਕੌਣ ਸੀ? ਉਹ ਨਿਹੰਗ ਸਿੰਘ ਜਥੇਬੰਦੀਆਂ। ਔਰ ਨਿਹੰਗ ਸਿੰਘ ਜਥੇਬੰਦੀਆਂ ਬਾਰੇ ਅਸੀਂ ਕਹਿ ਸਕਦੇ ਹਾਂ ਕਿ ਜਥੇਬੰਦੀਆਂ ਚੰਗੀਆਂ, ਬੰਦੇ ਚੰਗੇ ਵੀ ਹੈਗੇ ਆ, ਲੇਕਿਨ ਇਹ ਗੱਲ ਵੀ ਨੋਟ ਕਰਨੀ ਪੈਣੀ ਹੈ ਕਿ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਬਾਰੇ ਜਾਂ ਉੱਥੋਂ ਦੇ ਸੇਵਾਦਾਰਾਂ ਬਾਰੇ ਫੈਸਲਾ ਕਰਨ ਤੇ ਕਰਵਾਉਣ ਦੇ ਵਿੱਚ ਉਹ ਲੋਕ ਅੱਗੇ ਆਉਣ ਜਿਨ੍ਹਾਂ ਲੋਕਾਂ ਨੇ ਦਰਬਾਰ ਆਪਣੇ ਹਰਮੰਦਰ ਸਾਹਿਬ ਦੇ ਉੱਤੇ ਜਿਹੜਾ ਅਟੈਕ ਹੋਇਆ, ਅਟੈਕ ਤੋਂ ਬਾਅਦ ਜਿਹੜਾ ਹੈਗਾ ਉੱਥੇ ਨੁਕਸਾਨ ਹੋਇਆ ਸੀ, ਖਾਸ ਕਰ ਕਰਕੇ ਅਕਾਲ ਤਖਤ ਸਾਹਿਬ ਦਾ।
ਜੀ ਜੀ ਜੀ,
ਅਕਾਲ ਤਖਤ ਸਾਹਿਬ ਦੀ ਸਰਕਾਰ ਸੇਵਾ ਕਰਵਾਈ ਸੀ।
ਹੂੰ ਹੂੰ ਬਿਲਕੁਲ।
ਤੇ ਦੂਜੇ ਜਿਹੜੇ ਦੂਜੇ ਬੰਦੇ ਸੀ ਉਹ ਇਹ ਨਹੀਂ ਦੇਖ ਰਹੇ ਸੀ ਕਿ ਇਹਨਾਂ ਦਾ ਕਿਰਦਾਰ ਕੀ ਹੈ, ਇਹਨਾਂ ਦਾ ਪਿਛੋਕੜ ਕੀ ਹੈ।
ਹੂੰ
ਤਾੜੀਆਂ ਮਾਰਦੇ ਸੀ ਵੀ ਇਹ ਸਿੰਘ ਸਾਹਿਬ ਬਹੁਤ ਵਧੀਆ ਕਰਦੇ।
ਜੀ।
ਹੁਣ ਸਥਿਤੀ ਕਿੱਥੇ ਆ ਗਈ? ਗਿਆਨੀ ਰਘਵੀਰ ਸਿੰਘ ਤਾਂ ਕੋਆਪਰੇਟ ਕਰਨ ਲੱਗ ਗਏ, ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ।
ਹੂੰ ਜੀ।
ਹੁਣ ਉਹ ਸੱਜਣ ਬੋਲਦੇ ਨਹੀਂ, ਪਰ ਉਹਨਾਂ ਨੇ ਉਸ ਵੇਲੇ ਯਾਦ ਰੱਖਣਾ ਚਾਹੀਦਾ ਕਿ ਜਿੰਨਾ ਤੁਸੀਂ ਗਲੋਰੀਫਾਈ ਕਰੋਗੇ ਕਿਸੇ ਇੱਕ ਧਿਰ ਨੂੰ, ਉਹਦੀ ਪੱਜ ਦੇ ਵਿੱਚ ਫਿਰ ਜਿਹੜੇ ਅਪਰਾਧੀ ਤੱਤ ਹੈ ਉਹ ਬਾਣੇ ਪਾ ਪਾ ਕੇ ਅਪਰਾਧ ਕਰਨਗੇ।
ਹੂੰ ਕਰਨਗੇ।
ਔਰ ਇਹ ਪਹਿਲਾ ਅਪਰਾਧ ਨਹੀਂ, ਇਹ ਕਈ ਅਪਰਾਧ ਹੈ। ਇੱਥੇ ਤੁਸੀਂ ਉਹ ਦੇਖੋ, ਕੁੜੀ ਜਿਹੜੀ ਮਾਰੀ ਗਈ ਸੀ ਕਮਲ ਕੌਰ, ਉਹਨੂੰ ਵੀ ਤਾਂ ਦੇਖੋ, ਉਹ ਵੀ ਬਾਣੇ 'ਚ ਸੀ।
ਹੂੰ ਹਾਂ, ਬਾਣੇ 'ਚ ਹੀ ਸੀ,
ਔਰ ਕਿਵੇਂ ਕਮਰ ਕਸੇ ਤੇ ਕਮਰ ਕਸੇ ਵਾਲੇ ਕੱਪੜੇ ਦੇ ਨਾਲ ਜੇ ਆਪਾਂ ਪੁਲਿਸ ਤੇ ਇਤਬਾਰ ਕਰੀਏ ਤੇ ਉਹਦਾ ਗਲ ਕੁੱਟਿਆ ਗਿਆ ਸੀ।
ਹੂੰ
ਤੇ ਇਹੀ ਚੀਜ਼ ਜੇ ਆਪਾਂ ਦੇਖੀਏ ਤੇ ਇੱਧਰਲੇ ਪਾਸੇ ਆ ਜਾਓ ਤੁਸੀਂ, ਜਿਹੜਾ ਕੱਲ ਬਠਿੰਡੇ ਦੇ ਵਿੱਚ ਇਨਸੀਡੈਂਟ ਹੋਈ ਹੈ, ਮੈਨੂੰ ਤਾਂ ਬਹੁਤ ਦਾਨੇਵਾਲੀਆ ਸਾਹਿਬ ਦੇਖ ਕੇ ਸ਼ਰਮ ਵਾਲੀ ਗੱਲ ਹੈ।
ਜੀ।
ਕਿੱਥੇ ਗੁਰੂ ਗੋਬਿੰਦ ਸਿੰਘ ਦੀ ਫੌਜ, ਖਾਲਸਾ ਫੌਜ ਤੇ ਕਿੱਥੇ ਕਿਸ ਤੋਂ ਪੈਸੇ ਖੋਹੀ ਜਾਂਦੇ।
ਦੱਸੋ ਇਹਨਾਂ ਕੰਮਾਂ ਨੂੰ
ਤੁਸੀਂ ਲੋਕਾਂ ਦੇ ਵਿੱਚ ਥੋੜਾ ਪ੍ਰਭਾਵ ਕੀ ਜਾਊਗਾ?
ਹੂੰ
ਇਸ ਗੱਲ ਨੂੰ ਚਾਹੀਦਾ ਪੰਥਕ ਧਿਰਾਂ ਨੂੰ, ਖਾਸ ਕਰਕੇ ਮੈਂ ਗਿਆਨੀ ਗੜਗੱਜ ਸਾਹਿਬ, ਗਿਆਨੀ ਰਘਵੀਰ ਸਿੰਘ ਤੇ ਜਿੰਨੇ ਵੀ ਸਿੰਘ ਸਾਹਿਬਾਨ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਘੱਟੋ ਘੱਟ ਤੁਸੀਂ, ਤੁਹਾਡੀ ਹੁਣ ਜ਼ਿੰਮੇਵਾਰੀ ਬਣਦੀ ਜਦੋਂ ਹੁਣ ਪੰਥ ਬਦਨਾਮ ਹੋ ਰਿਹਾ, ਪੰਥ ਦੀ ਖਾਲਸਾ ਫੌਜ ਬਦਨਾਮ ਹੋ ਰਹੀ ਹੈ, ਜੇ ਤੁਸੀਂ ਹੁਣ ਨਹੀਂ ਬੋਲੇ ਅਸੀਂ ਮੰਨਿਆ ਜਾਊਗਾ ਕਿ ਤੁਸੀਂ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੀ ਡਿਊਟੀ ਤੋਂ ਭੱਜ ਰਹੇ ਇਹਦਾ ਨੋਟਿਸ ਹੁਣ ਤੱਕ ਲੈ ਲੈਣਾ ਚਾਹੀਦਾ ਸੀ।
ਹੋਰੀ ਹਾਂ ਹਾਂ, ਬਿਲਕੁਲ, ਫਿਰ ਹੋ।
ਉਹ ਬੰਦੇ ਜਾਲੀ, ਅਸੀਂ ਨਹੀਂ ਕਹਿੰਦੇ ਕਿ ਉਹ ਨਿਹੰਗ ਸਿੰਘ ਹੈ,
ਹਾਂ, ਪਰ ਨਹੀਂ ਦੂਜੀਆਂ ਨਿਹੰਗ ਜਥੇਬੰਦੀਆਂ ਤਾਂ ਰੋਕ ਸਕਦੀਆਂ ਨਾ।
ਉਹਨਾਂ ਨੇ ਨਿਹੰਗ ਸਿੰਘ ਵਾਲਾ ਬਾਣਾ ਪਾ ਕੇ ਜਿਹੜੀ ਇਹ ਮਤਲਬ ਵਾਰਦਾਤ ਕੀਤੀ ਹੈ, ਇਹ ਵਾਰਦਾਤ ਜਿਹੜੀ ਹੈਗੀ ਇਹਦੇ ਨਾਲ ਤਾਂ ਸਮੁੱਚਾ ਜਿਹੜਾ ਹੈਗਾ ਬੁੱਢਾ ਦਲ ਬਦਨਾਮ ਹੁੰਦਾ ਹੈ।
ਬੁੱਢਾ ਦਲ
ਤੇ ਕਿੰਨੀਆਂ ਨਿਹੰਗ ਜਥੇਬੰਦੀਆਂ, ਉਹਨਾਂ ਨਿਹੰਗ ਜਥੇਬੰਦੀਆਂ ਦੇ ਮੁਖੀਆਂ ਨੂੰ ਵੀ ਚਾਹੀਦਾ ਕਿ ਤੁਸੀਂ ਇਹਦੇ 'ਚ ਆਓ, ਇਹ ਜ਼ਰੂਰੀ ਹੈ ਜੇ ਨਾ ਆਉਂਗੇ ਤਾਂ ਫਿਰ ਲੋਕ ਤੁਹਾਡੇ ਵੱਲ ਵੀ
ਜੀ। ਹਰੇਕ ਕ੍ਰਿਮੀਨਲ ਬੰਦਾ ਚੱਕ ਕੇ ਬਾਣਾ ਪਾ ਲਊਗਾ। ਹੁਣ ਕੱਲ ਜਿਹੜਾ ਉੱਥੇ ਹੋਇਆ ਕਾਂਡ ਹਬੋਰ, ਉਹਦੇ ਵਿੱਚ ਇੱਕ ਬੜੇ ਸੀਨੀਅਰ ਮਤਲਬ ਕਿ ਜਰਨਲਿਸਟ ਮੈਨੂੰ ਕਹਿ ਰਿਹਾ, ਕਹਿੰਦਾ ਬਾਈ ਜੀ, ਕਹਿੰਦਾ ਉਹਦੇ ਵਿੱਚ ਵੀ ਆਪਣਾ ਕੀ ਕਹਿੰਦੇ ਆ ਕਿ ਜੀ ਕੇਸ ਕੀ ਬੰਨੀ ਹੋਈ ਆ। ਮੈਂ ਕਿਹਾ ਭਰਾਵਾ ਉਹ ਹੈ ਤਾਂ ਮੋਨਾ, ਤੂੰ ਧਿਆਨ ਨਾਲ ਤਾਂ ਦੇਖ। ਤੇ ਉਹ ਵੀ ਕਹਿੰਦਾ ਜੀ ਉਹ ਵੀ ਨਿਹੰਗੀ ਸੀ ਵਿੱਚ, ਕਹਿੰਦੇ ਦੱਸੋ ਇੱਥੋਂ ਤੱਕ
ਬਣਾ ਦਿੱਤਾ ਜਾਂਦਾ, ਉਹ ਬਣਾ ਦਿੱਤਾ ਜਾਂਦਾ। ਜਦੋਂ ਤੁਸੀਂ ਮੌਕਾ ਦਿਓਗੇ ਕਿਸੇ ਨੂੰ, ਥੋੜਾ ਜਿਹਾ ਮੌਕਾ ਦਿਓਗੇ ਤੇ ਕੱਲ ਨੂੰ ਇਹ ਗੱਲ ਆਊਗੀ। ਹੁਣ ਤਾਂ ਕੱਲੀ ਨਿਹੰਗ ਸਿੰਘਾਂ ਤੇ ਆਉਂਦੀ ਹੈ, ਕੱਲ ਨੂੰ ਸਮੁੱਚੇ ਸਿੱਖਾਂ ਤੇ ਆਊ, ਕਿ ਸਿੱਖ ਇੱਥੇ ਆ ਗੜਬੜ ਕਰਦੇ ਆ, ਗੱਲ ਗੜਬੜ ਕਰਦੇ ਆ।
ਸਿੱਖਾਂ ਤੇ ਆਊਗੀ
ਤੁਸੀਂ ਦੇਖੋ ਕਿ ਜਿਹੜੀ ਸਾਡੀ ਡੀਪ ਸਟੇਟ ਹੈ ਡੀਪ ਸਟੇਟ ਸਿੱਖਾਂ ਨੂੰ ਲੈ ਕੇ ਕਿੰਨੀ ਜ਼ਿਆਦਾ ਫਿਕਰਮੰਦ ਹੈ।
ਜੀ,
ਯਾਦ ਕਰੋ ਪਾਕਿਸਤਾਨ ਦੇ ਨਾਲ ਸਾਡੀ ਟੈਨਸ਼ਨ ਚੱਲੀ ਹੈ, ਉਸ ਟੈਨਸ਼ਨ ਦੇ ਵਿੱਚ ਇਹ ਪਹਿਲਾ ਮੌਕਾ ਹੈ ਕਿ ਜਦੋਂ ਲਹਿੰਦਾ ਪੰਜਾਬ ਤੇ ਚੜ੍ਹਦੇ ਪੰਜਾਬ ਦੇ ਲੋਕ ਚਾਹੁੰਦੇ ਸੀ ਕਿ ਇਹਨਾਂ ਦੀ ਜਿਹੜੀ ਹੈਗੀ ਹੈ ਭਾਈਚਾਰਕ ਏਕਤਾ ਬਣੀ ਰਹੇ, ਦਾਨੇਵਾਲੀਆ ਸਾਹਿਬ, ਉਸੇ ਵੇਲੇ ਜਦੋਂ ਇਹ ਟੈਨਸ਼ਨ ਚੱਲਦੀ ਸੀ, ਮੈਂ ਦੇਖ ਰਿਹਾ ਸੀ ਇੱਕ ਵੀਡੀਓ ਆਈ, ਜਿਹੜੇ ਪੰਜਾਬੀ ਲਿਖਾਰੀ ਹੈ, ਹਾਂਜੀ, ਖਾਸ ਕਰਕੇ ਜਿਹੜੇ ਲਾਹੌਰ ਦੇ ਵਿੱਚ ਉਹ ਇਕੱਠੇ ਹੁੰਦੇ ਆ, ਇਕੱਠੇ ਹੋ ਕੇ ਉੱਥੇ ਉਹ ਇੱਕ ਮਤਾ ਕਰਦੇ ਆ।
ਬਿਲਕੁਲ। ਬਣੀ ਰਵੇ।
ਮਤਾ ਕਰਕੇ ਉਹ ਦੋਨਾਂ ਸਰਕਾਰਾਂ ਨੂੰ ਕਹਿੰਦੇ ਆ ਕਿ ਤੁਸੀਂ ਠੀਕ ਤਰੀਕੇ ਦੇ ਨਾਲ ਭਾਈ ਜਿਹੜਾ ਹੈਗਾ ਇਸ ਮਤਭੇਦਾਂ ਨੂੰ ਆਪਣੇ ਨੂੰ ਦੂਰ ਕਰੋ, ਲੜੋ ਨਾ। ਇਹਦੇ ਨਾਲ ਸਾਡੇ ਦੋਨਾਂ ਦੇਸ਼ਾਂ ਦੇ ਵਿੱਚ ਕੁੜੱਤਣ ਪੈਦਾ ਹੁੰਦੀ ਹੈ, ਪਬਲਿਕ ਦੇ ਵਿੱਚ ਕੁੜੱਤਣ ਪੈਦਾ ਹੁੰਦੀ ਹੈ।
ਜੀ ਜੀ।
ਠੀਕ ਹੈ। ਉਸ ਵੇਲੇ ਜਿਹੜੀ ਹੈਗੀ ਹੈ, ਜਦੋਂ ਸਾਡੀ ਫੌਜ ਜਾਂਦੀ ਸੀ, ਇਹ ਪਹਿਲਾ ਮੌਕਾ ਸੀ ਜਦੋਂ ਫੌਜ ਨੂੰ ਪੰਜਾਬ ਦੇ ਵਿੱਚੋਂ ਪਹਿਲਾਂ ਵਾਂਗ ਜਿਹੜਾ ਹੈਗਾ ਹੌਸਲਾ ਅਫਜ਼ਾਈ ਨਹੀਂ ਮਿਲੀ।
ਨਹੀਂ ਮਿਲੀ, ਨਹੀਂ ਮਿਲੀ, ਹਾਂ।
ਉਹ ਹੌਸਲਾ ਅਫਜ਼ਾਈ ਜਿਹੜੀ ਹੋਣੀ ਚਾਹੀਦੀ ਸੀ, ਨਹੀਂ। ਜਿਵੇਂ ਲੋਕ ਪਹਿਲਾਂ ਸੜਕਾਂ ਤੇ ਨਿਕਲਦੇ ਹੁੰਦੇ ਸੀਗੇ, ਇੱਕ ਮੁੱਠਤਾ ਜ਼ਾਹਰ ਕਰਦੇ ਹੁੰਦੇ ਸੀ, ਉਹ ਗੱਲ ਨਹੀਂ ਹੋਈ।
ਚਾਹ ਪਾਣੀ ਲੰਗਰ ਚਲਾ ਦਿੰਦੇ ਸੀ।
ਸਾਰਾ ਕੁਝ ਹੋ ਰਿਹਾ ਸੀਗਾ। ਉਹਦੇ ਨਾਲ ਜਿਹੜੀ ਡੀਪ ਸਟੇਟ ਹੈ, ਉਹ ਬੜੀ ਫਿਕਰਮੰਦ ਹੈ ਕਿ ਇਹ ਪੰਜਾਬ ਦੀ ਸੋਚ ਨੂੰ ਕੀ ਹੋ ਰਿਹਾ। ਇਹਦੇ ਨਾਲ ਨਾਲ ਤੁਸੀਂ ਦੇਖੋ ਤਾਂ ਤਹੱਵੁਰ ਰਾਣਾ ਜਿਹੜਾ ਹੁਣ ਇਹਨਾਂ ਨੇ ਫੜ ਕੇ ਲਿਆਂਦਾ ਅਮਰੀਕਾ ਦੇ ਵਿੱਚੋਂ ਸਾਡੀ ਸਰਕਾਰ ਨੇ, ਜੀ, ਉਹਨੂੰ ਹਵਾਲਗੀ ਦੇ ਰਾਹੀਂ ਲੈ ਕੇ ਆਏ ਹੈ। ਉਹਦੀਆਂ ਜਿਹੜੀਆਂ ਹੁਣ ਆ ਰਹੀਆਂ ਸਟੇਟਮੈਂਟਸ ਆ ਰਹੀਆਂ, ਜਿਹੜੀਆਂ ਅਖਬਾਰਾਂ ਦੇ ਵਿੱਚ ਆ ਰਹੀਆਂ, ਉਹ ਕਹਿੰਦਾ ਹੈ ਕਿ ਭਾਰਤ ਦੇ ਵਿੱਚ ਗੜਬੜ ਕਰਨ ਵਾਸਤੇ ISI ਤੇ ਉੱਥੇ ਪਾਕਿਸਤਾਨ ਦੀ ਫੌਜ ਜਿਹੜੀ ਹੈ ਸਾਨੂੰ ਤਿਆਰ ਕਰਦੀ ਸੀ। ਮੈਂ ਉਹਨਾਂ ਦੇ ਨਾਲ ਦਾ। ਹੁਣ ਇਹਨਾਂ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਸਾਡੇ ਧਾਰਮਿਕ ਆਗੂਆਂ ਦੀ, ਸਾਡੇ ਸਿਆਸੀ ਆਗੂਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਅਨਸੋਸ਼ਲ ਐਲੀਮੈਂਟ ਨੂੰ ਜਿਹੜਾ ਕਵਰ ਕਰਨ ਜੀ। ਉਹਨਾਂ ਨੂੰ ਜਿਵੇਂ ਜਿਵੇਂ ਉਹਨਾਂ ਨੂੰ ਮਰਜ਼ੀ ਉਹਨਾਂ ਨੂੰ ਕਰਕੇ ਤੇ ਜਿਹੜੇ ਜਿਹੜੇ ਨਿਹੰਗਾ ਸਿੰਘਾਂ ਦੇ ਭੇਸ ਦੇ ਵਿੱਚ ਵਾਰਦਾਤਾਂ ਕਰਨ ਵਾਲੇ ਲੋਕ ਹੈ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ, ਉਹਨਾਂ ਨੂੰ ਐਕਸਪੋਜ਼ ਕਰੋ, ਨੰਗੇ ਕਰੋ। ਜੀ। ਜੇ ਅਸੀਂ ਜੀਤੇ ਪੂਹਲੇ ਵਾਲੇ ਮਾਮਲੇ ਦੇ ਵਿੱਚ ਚੁੱਪ ਰਹੇ ਤਾਂ ਸਾਡੀ ਬਦਨਾਮੀ ਕਿੰਨੀ ਹੋਈ?
ਕਿੰਨੀ ਹੋਈ, ਬਿਲਕੁਲ।
ਫਿਲਮਾਂ ਬਣਨ ਲੱਗ ਗਈਆਂ।
ਫਿਲਮਾਂ ਬਣਨ ਲੱਗ ਪਈਆਂ, ਬਿਲਕੁਲ।
ਫਿਲਮਾਂ ਬਣਨ ਲੱਗ ਗਈਆਂ, ਉਹੀ ਜੀਤੇ ਪੂਹਲੇ ਦੀ ਕਿਹਾ, ਦੇਖੋ ਜੀ ਇਹ ਕੀ ਕਰਤੂਤਾਂ ਕਰੀ ਜਾਂਦਾ। ਔਰ ਉਸ ਬੰਦੇ ਨੂੰ ਜੇਲ੍ਹ ਦੇ ਵਿੱਚ ਮਾਰਿਆ ਗਿਆ, ਉਹ ਵੀ ਤਾਂ ਕਿਹੜਾ ਕੋਈ ਆਪਾਂ ਕਹਿ ਸਕਦੇ ਹਾਂ ਵੀ ਸਾਡੀ ਕੋਈ ਮਤਲਬ ਜਿਹੜੀ ਹੈ ਬਦਨਾਮੀ ਨਹੀਂ ਹੋਈ?
ਬਦਨਾਮੀ ਨਹੀਂ
ਉਹਦੇ 'ਚ ਵੀ ਹੁੰਦੀ। ਸੋ ਇੱਕ ਵੱਡੀ ਗੱਲ ਹੈ। ਔਰ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ, ਤੁਸੀਂ ਗੱਲ ਕਰ ਰਹੇ ਹੋ, ਕਾਂਗਰਸ ਪਾਰਟੀ ਨੇ ਵੀ ਕੱਲ੍ਹ ਕਿਹਾ ਜੀ ਬਹੁਤ ਮਾੜਾ ਹੋਇਆ, ਬੜਾ ਲਾਅ ਐਂਡ ਆਰਡਰ ਦੀ ਹਾਲਤ ਖਰਾਬ ਹੈ। ਮੈਂ ਕੱਲਾ ਕੱਲੇ ਨਹੀਂ, ਹੁਣ ਅਖਬਾਰਾਂ ਦੇ ਵਿੱਚ ਐਡੀਟੋਰੀਅਲ ਲੱਗਣੇ ਸ਼ੁਰੂ ਹੋ ਗਏ। ਜੀ। ਮੇਰੇ ਕੋਲ ਪੰਜਾਬੀ ਟ੍ਰਿਬਿਊਨ ਅਖਬਾਰ ਪਿਆ ਜੀ, ਇਹ ਕੀ ਕਹਿੰਦੇ ਆ, ਪੰਜਾਬ 'ਚ ਵੱਧਦਾ ਅਪਰਾਧ। ਇਹਨਾਂ ਨੇ ਨਾਲ ਇਹਦੇ ਵਿੱਚ ਜਿਹੜੀ ਜੋੜੀ ਹੈ ਕਿ ਹਰਪ੍ਰੀਤ ਸਿੰਘ ਉਰਫ ਹੈਪੀ ਪਾਸ਼ੀਆ ਜਿਹੜਾ, ਉਹਨੂੰ ਅਮਰੀਕਾ ਤੋਂ ਜਿਹੜਾ ਜਲਦੀ ਜਿਹੜੀ ਹੈ ਸਪੁਰਦਗੀ ਭਾਰਤ ਨੂੰ ਹੋ ਜਾਣੀ ਹੈ। ਤੇ ਇਹਦੇ ਨਾਲ ਕਹਿੰਦੇ ਜਿਹੜੀਆਂ ਏਜੰਸੀਆਂ ਜੁੜੀਆਂ ਹੋਈਆਂ, ਇਹਨਾਂ ਨੇ ਕਿਹਾ ਕਿ ISI ਵਗੈਰਾ ਦੇ ਉਹ ਇਸ਼ਾਰੇ ਤੇ ਕੰਮ ਕਰਦਾ ਹੈ। ਪਰ ਦੂਜੇ ਪਾਸੇ ਨਾਲ ਇਹ ਕਹਿੰਦੇ ਇਹਦੇ ਨਾਲ ਹੀ ਸੂਬੇ